ਸ੍ਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 696 ਤੇ ਸ਼ੋਭਨੀਕ ਜੈਤਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ, ਜੋ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਚਾਰ ਬੰਦਾਂ ਵਾਲਾ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਣਾ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਇਹੋ ਜਿਹੀ ਅਵਸਥਾ ਬਣਾ ਲਵੋ ਕਿ ਪਰਮੇਸ਼ਰ ਤੁਹਾਡੇ ਸਿਰ ਉੱਤੇ ਹੱਥ ਰੱਖ ਦੇਵੇ, ਉਸ ਦਾ ਜੋ ਨਾਮ ਹੈ ਉਹ ਇੱਕ ਬਹੁਤ ਵੱਡਾ ਕੀਮਤੀ ਰਤਨ ਹੈ, ਉਹ ਤੁਹਾਡੇ ਹਿਰਦੇ ਵਿੱਚ ਵਸ ਜਾਵੇਗਾ। ਫਿਰ ਸਾਰੇ ਜਨਮਾਂ ਦੇ ਪਾਪ, ਦੁੱਖ, ਦਰਦ, ਕਲੇਸ਼, ਚਿੰਤਾ, ਫਿਕਰ ਦੂਰ ਹੋ ਜਾਣਗੇ। ਗੁਰੂ ਦੇ ਨਾਮ ਦੀ ਮਹਾਨਤਾ ਇੰਨੀ ਹੈ ਕਿ ਤੁਸੀਂ ਕਰਜ਼ਾ ਮੁਕਤ ਹੋ ਜਾਵੋਗੇ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ। ਕਰੋ ਅਰਦਾਸ, ਹੇ ਮਹਾਰਾਜ, ਮੈਂ ਪਰਮੇਸ਼ਰ ਦਾ ਨਾਮ ਸਿਮਰਾਂ, ਜੋ ਸਾਰੀਆਂ ਹੀ ਦਾਤਾਂ ਦੇਣ ਵਾਲਾ ਹੈ। ਪੂਰੇ ਗੁਰੂ ਨੇ ਜਦੋਂ ਨਾਮ ਹਿਰਦੇ ਵਿੱਚ ਪੱਕਾ ਕਰਵਾ ਦਿੱਤਾ, ਜੀਵਨ ਕਾਮਯਾਬ ਹੋ ਜਾਵੇਗਾ। ਤੇ ਜਿਹੜੇ ਪਰਮੇਸ਼ਰ ਦੇ ਨਾਮ ਤੋਂ ਸੱਖਣੇ ਰਹਿ ਗਏ, ਉਹਨਾਂ ਦਾ ਜੀਵਨ ਅਜਾਈਂ ਚਲੇ ਜਾਏਗਾ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਜੋ ਗੁਰੂ ਦਾ ਹੁਕਮ ਨਹੀਂ ਮੰਨਣਗੇ, ਉਹ ਮੂਰਖ ਬਣੇ ਰਹਿਣਗੇ। ਮਨ ਪਿੱਛੇ ਤੁਰੇ ਤੁਰੇ ਉਹ ਮੋਹ ਮਾਇਆ ਦੇ ਜਾਲ ਵਿੱਚ ਫਸਦੇ ਜਾਣਗੇ। ਜਿਨ੍ਹਾਂ ਨੇ ਗੁਰੂ ਦੇ ਦੱਸੇ ਰਾਹ ਦੇ ਉੱਤੇ ਪੈਰ ਨਾ ਰੱਖੇ, ਗੁਰੂ ਦਾ ਓਟ ਆਸਰਾ ਨਾ ਲਿਆ, ਉਹਨਾਂ ਦਾ ਸਾਰਾ ਜਨਮ ਅਜਾਈਂ ਚਲੇ ਜਾਏਗਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਜਿਨ੍ਹਾਂ ਵਡਭਾਗੀਆਂ ਨੇ ਗੁਰੂ ਦਾ ਆਸਰਾ ਲਿਆ, ਗੁਰੂ ਦੇ ਦੱਸੇ ਰਾਹ ਦੇ ਉੱਤੇ ਤੁਰੇ, ਗੁਰੂ ਸ਼ਬਦ ਨੂੰ ਆਪਣੇ ਜੀਵਨ ਵਿੱਚ ਲਾਗੂ ਕੀਤਾ, ਉਹਨਾਂ ਦਾ ਜਨਮ ਕਾਮਯਾਬ ਹੋ ਜਾਵੇਗਾ, ਉਹ ਸਫਲ ਹੋ ਜਾਣਗੇ।
ਕਰੋ ਅਰਦਾਸ, ਹੇ ਪ੍ਰਿਥਵੀ ਦੇ ਮਾਲਕ, ਸਾਡੇ ਉੱਤੇ ਦਇਆ ਕਰੋ, ਇਹੋ ਜਿਹੇ ਦਾਸਾਂ ਦੇ ਦਾਸਾਂ ਦੇ ਸਾਨੂੰ ਹੋਰ ਦਾਸ ਬਣਾ ਦੇਵੋ। ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧੁਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਾ ਮਿਲੰਥਾ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਤਾਂ ਮਾਇਆ ਵਿੱਚ ਅੰਨ੍ਹੇ ਹੋਏ ਪਏ ਹੋ, ਜੀਵਨ ਜੁਗਤ ਦੀ ਤੁਹਾਨੂੰ ਕੋਈ ਜਾਚ ਨਹੀਂ, ਸੋਝੀ ਨਹੀਂ, ਆਤਮਿਕ ਜੀਵਨ ਦੇ ਗਿਆਨ ਤੋਂ ਵੀ ਤੁਸੀਂ ਸੱਖਣੇ ਹੋ, ਤੇ ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰ ਵੀ ਕਿਵੇਂ ਪਵੋਗੇ? ਤੁਰਨ ਵਾਸਤੇ ਇੱਕ ਸ਼ਕਤੀ ਧੰਨ ਗੁਰੂ ਨਾਨਕ ਦੇਵ ਜੀ ਕੋਲੇ ਹੀ ਹੈ। ਉਹਦੇ ਅਗਾੜੀ ਅਰਦਾਸ ਕਰੋ ਕਿ ਅਸੀਂ ਮਾਇਆ ਵਿੱਚ ਅੰਨ੍ਹੇ ਹੋਏ ਹਾਂ, ਅਸੀਂ ਗਿਆਨ ਤੋਂ ਸੱਖਣੇ ਹਾਂ। ਹੇ ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਦੇਵ ਜੀ, ਸਾਨੂੰ ਆਪਣਾ ਪੱਲਾ ਫੜਾ ਲਓ, ਤੁਹਾਡੇ ਪੱਲੇ ਨੂੰ ਫੜ ਕੇ ਅਸੀਂ ਇਸ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਏ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਤੇ ਪੱਲਾ ਨਿੱਤ ਫੜਾ ਰਹੇ, ਆਪਾਂ ਹੀ ਫੜਨ ਜੋਗੇ ਹੋ ਜਾਈਏ। ਵਾਹਿਗੁਰੂ। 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 ਵਾਹਿਗੁਰੂ।